ਜਿਵੇਂ ਕਿ ਤੁਸੀਂ ਜਾਣਦੇ ਹੋ ਜੇ ਇੱਕ ਫਰੀਦਕੋਟ ਦੇ ਪਿੰਡ ਸੁਖਣਵਾਲਾ ਦੇ ਵਿੱਚ ਇੱਕ ਬਲਾਈਂਡ ਮਰਡਰ ਕੁਛ ਦਿਨ ਪਹਿਲਾਂ ਹੋਇਆ ਸੀਗਾ ਜੀ ਤੇ ਫਰੀਦਕੋਟ ਪੁਲਿਸ ਵੱਲੋਂ ਇਸ ਦੇ ਉੱਤੇ ਬੜੀ ਮੁਸਤੱਦੀ ਦੇ ਨਾਲ ਬੜੇ ਤੰਦੇਹੀ ਨਾਲ ਕੰਮ ਕਰਦੇ ਹੋਏ ਇਸ ਕੇਸ ਦੀ ਗੁੱਥੀ ਨੂੰ ਸੁਲਝਾਇਆ ਗਿਆ ਬਲਾਈਂਡ ਮਰਡਰ ਹੋਇਆ ਸੀਗਾ ਜੀ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਰਹਿਣ ਵਾਲੇ ਇੱਕ ਸਿੱਕੇ ਜੀ ਉਹਨਾਂ ਦੀ ਮਰਡਰ ਹੋਇਆ ਸੀਗਾ ਰਾਤ ਨੂੰ ਕਰੀਬ 11:30 12:00 ਵਜੇ 11:30 ਵਜੇ ਤੋਂ ਲੱਗੇ ਚਾਗੇ 28 ਹੁਣ ਤੇ ਦੇ ਦਰਮਿਆਨ ਹੀ ਰਾਤ ਨੂੰ ਪੁਲਿਸ ਨੂੰ ਇਨਫੋਰਮੇਸ਼ਨ ਆਈ ਸੀਗੀ ਜੀ ਪੁਲਿਸ ਦੇ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਡੀਐਸਪੀ ਸਿਟੀ ਫਰੀਦਕੋਟ ਤੇ ਐਸਐਚਓ ਸਦਰ ਫਰੀਦਕੋਟ ਵੱਲੋਂ ਜਾ ਕੇ ਤਫਤੀਸ਼ ਕੀਤੀ ਗਈ। ਇਸ ਮੁਕਦਮੇ ਦੇ ਵਿੱਚ ਨਿਕਲਿਆ ਸਿਗਾ ਜੀ ਇਹ ਮੁਕਦਮਾ ਜਿਹੜੇ ਮਰੇ ਸੀਗੇ ਮਰਨ ਵਾਲਿਆਂ ਦੀ ਵਾਈਫ ਸੀਗੀ ਜੀ ਉਹਨਾਂ ਦਾ ਨਾਮ ਹੈ ਰੁਪਿੰਦਰ ਕੌਰ ਉਹਨਾਂ ਵੱਲੋਂ ਹੀ ਇਸ ਸਾਲਿਸ਼ ਨੂੰ ਅੰਜਾਮ ਦਿੱਤਾ ਗਿਆ ਸਿਗਾ ਆਪਣੇ ਬੁਆਏਫਰੈਂਡ ਜਿਸ ਦਾ ਨਾਮ ਹੈ ਹਰਕਮਲਪ੍ਰੀਤ ਸਿੰਘ ਉਹਨਾਂ ਨਾਲ ਮਿਲ ਕੇ। ਤੋਂ ਦੋਨਾਂ ਜਣਾਂ ਨੂੰ ਅਰੈਸਟ ਕਰ ਲਿਆ ਗਿਆ ਹੈਗਾ ਜੀ ਇਹ ਪ੍ਰੇਮ ਸਬੰਧ ਦੇ ਨਾਲ ਰਿਲੇਟਡ ਮਾਮਲਾ ਸੀਗਾ ਤੇ ਇਸ ਮੁਕਦਮੇ ਸਬੰਧੀ ਥਾੜਾ ਸਦਰ ਫਰੀਦਕੋਟ ਦੇ ਵਿੱਚ ਮੁਕਦਮਾ ਨੰਬਰ 274 ਅੰ ਅਤੇ ਕਾਠ ਤੋਂ ਬੀ ਐਨ ਐਸ ਦਰਜ ਕੀਤਾ ਗਿਆ ਹੈਗਾ ਦੋ ਦੋਸ਼ੀਆਂ ਦੇ ਵਿੱਚ ਅਰੈਸਟ ਕੀਤੇ ਗਏ ਹੈਗੇ ਸਰ ਪਿੱਛੇ ਕਹਾਣੀ ਕੀ ਸੀ ਸਾਰੇ ਕਤਲ ਦਾ ਇਹਦੇ ਵਿੱਚ ਇਦਾਂ ਸੀਗਾ ਜੀ ਇਹਨਾਂ ਦੀ ਜਿਹੜੀ ਸੀਗੀ ਜਿਹੜੀ ਲੇਡੀ ਅਕਿਊਜ਼ ਹੈਗੇ ਨੇ ਰੁਪਿੰਦਰ ਕੌਰ ਆਪਣੇ ਇਹਦੇ ਹਰਕਮਲਪ੍ਰੀਤ ਸਿੰਘ ਹੈਗਾ ਬੱਲੂਆਣਾ ਤੇ ਰਹਿਣ ਵਾਲਾ ਹੈਗਾ ਇਹਦੇ ਉਹਦੇ ਨਾਲ ਐਕਸਟਰਾ ਮੈਰਿਟਲ ਅਫੇਅਰ ਇਹਦਾ ਸ਼ੁਰੂ ਹੋ ਗਿਆ ਸੀਗਾ ਤੇ ਆਪਣੇ ਐਕਸਟਰਾ ਮੈਰਿਟਲ ਅਫੇਅਰ ਨੂੰ ਜਸਟੀਫਾਈ ਕਰਨ ਵਾਸਤੇ ਉਸਨੇ ਆਪਣੇ ਹਸਬੰਦ ਗੁਰਵਿੰਦਰ ਸਿੰਘ ਦਾ ਬਹੁਤ ਬੇਰਮੀ ਦੇ ਨਾਲ ਮਰਡਰ ਕਰ ਦਿੱਤਾ ਉਹਦੇ ਨਾਲ ਨਾਲ ਇਸ ਤਰੀਕੇ ਨਾਲ ਮਾਰੇ ਗਏ ਉਹਨੂੰ ਇਹਨਾਂ ਨੇ that is otherwise a part of investigation ਬਟ ਕੁਝ ਉਹਨਾਂ ਨੇ ਜਿਹੜੇ ਸੀਗੇ ਜੀ ਗਲਾ ਘੋਟ ਕੇ ਮੌਕੇ ਦੇ ਉੱਤੇ ਸਫਲ ਹੋ ਗਈ ਸੀਗੀ ਉਹਦੇ ਹਸਬੰਦ ਨੂੰ ਪਤਾ ਲੱਗਿਆ ਸੀਗਾ ਵੀ ਕੋਈ ਐਸੇ ਲੜਕਾ ਆਇਆ ਹੋਇਆ ਹੈ ਮੌਕੇ ਦੇ ਵਿੱਚ ਤੇ ਉਹਨੇ ਫਿਰ ਸਫਲ ਹੋਈ ਤੇ ਇਸ ਸਫਲ ਦੇ ਵਿੱਚ ਗਲਾ ਘੋਟ ਕੇ ਉਹਨਾਂ ਨੇ ਉਹਦਾ ਮਰਡਰ ਸਰ ਇਸ ਇਸ ਘਟਨਾ ਨੂੰ ਢੱਕ ਕੇ ਦਾ ਨਹੀਂ ਰੋਕਣ ਦੀ ਕੋਸ਼ਿਸ਼ ਕੀਤੀ ਗਈ ਸਭ ਤੋਂ ਪਹਿਲਾਂ ਜੀ ਉਹਨਾਂ ਨੇ ਟਰਾਈ ਇਹ ਹੀ ਕੀਤੀ ਸੀਗੀ ਉਹਨਾਂ ਨੇ ਦੱਸਿਆ ਸੀਗਾ ਉਹ ਬੰਦੇ ਪੈ ਗਏ ਨੇ ਤੇ ਘਰ ਦੇ ਵਿੱਚ ਕੋਈ ਚੋਰੀ ਹੋ ਗਈ ਹੈ ਤੇ ਉਹ ਬੰਦੇ ਗੁਰਵਿੰਦਰ ਸਿੰਘ ਦਾ ਮਰਡਰ ਕਰ ਗਏ ਨੇ ਬਟ ਜਦੋਂ ਐਸਐਚਓ ਸਾਹਿਬ ਮੌਕੇ ਤੇ ਵੈਰੀਫਾਈ ਕਰ ਰਹੇ ਸੀਗੇ ਤੇ ਉਸੇ ਟਾਈਮ ਹੀ ਡਿਊਰਿੰਗ ਦਾ ਕੋਰਸ ਆਫ ਇਨਵੈਸਟੀਗੇਸ਼ਨ ਉਹਨਾਂ ਨੂੰ ਪਿਕਚਰ ਕਲੀਅਰ ਹੋਣੀ ਸ਼ੁਰੂ ਹੋ ਗਈ ਸੀ ਕਿਉਂਕਿ ਕਈ ਜਗ੍ਹਾ ਤੇ ਪੁੱਛਗਿੱਛ ਕਰਨੀ ਹੁੰਦੀ ਹੈ ਪੁੱਛਗਿੱਛ ਕਰਦੇ ਸਿਚੁਏਸ਼ਨਸ ਕਲੀਅਰ ਹੋਈਆਂ ਫਿਰ ਕਲੈਰਿਟੀਆਂ ਆ ਗਈਆਂ ਸੀਗੀਆਂ ਤੇ ਮਨਵੀਰ ਕੌਰ ਹੈਗੇ ਨੇ ਜਿਹੜੇ ਮਰਨ ਵਾਲੇ ਜਿਹੜੇ ਸੀਗੇ ਗੁਰਵਿੰਦਰ ਸਿੰਘ ਜੀ ਉਹਨਾਂ ਦੇ ਸਿਸਟਰ ਉਹਨਾਂ ਵੱਲੋਂ ਵੀ ਇਸ ਚੀਜ਼ ਦੇ ਫਿਰ ਦੱਸ ਕੇ ਐਫਆਈਆਰ ਦਰਜ ਕਰਵਾਈ ਗਈ ਸੋ ਫਰੀਦਕੋਟ ਪੁਲਿਸ ਨੇ ਇੱਕ ਬਲਾਈਂਡ ਮਰਡਰ ਨੂੰ ਟ੍ਰੇਸ ਕਰਕੇ ਹੀ ਇਸ ਨੂੰ ਗੁੱਥੀ ਨੂੰ ਸੁੱਝਾਇਆ ਸਰਪੰਤਾ ਲੱਗਾ ਬਾਹਰੋਂ ਆਏ ਸੋਨਾ ਨਹੀਂ ਘਰੋਂ ਗਾਇਬ ਹੋਇਆ ਸੀ ਮੈਂ ਦੇਖੋ ਜੀ ਬਾਕੀ ਸਾਰੇ ਮੈਟਰਸ ਦੇ ਆਰ ਫਰਦਰ ਬੀਗ ਇਨਵੈਸਟੀਗੇਟਿਡ ਕਿਉਂਕਿ ਹਜੇ ਦੋ ਦੋਸ਼ੀ ਫੜੇ ਗਏ ਨੇ ਐਂਡ ਇਟ ਇਜ਼ ਮਤਲਬ ਇੰਪੋਰਟੈਂਟ ਕੇਸ ਬੜਾ ਸੈਂਸਿਟਿਵ ਨੇਚਰ ਦਾ ਕੇਸ ਹੈਗਾ ਤੇ ਇਹਦੀ ਬੜੀ ਗੰਭੀਰਤਾ ਦੇ ਨਾਲ ਇਹਦੀ ਤਫਤੀਸ਼ ਅੱਗੇ ਘਟਲੋ ਸਰਪੰਤਾ ਲੱਗਾ ਬਾਹਰੋਂ ਆਏ ਸੀ ਦੋਨੋਂ ਇਹ हां जी ਜਿਹੜਾ ਅਕਿਊਜ਼ ਸੀਗਾ ਜੀ ਗੁਰਕਰਮਲ ਪ੍ਰੀਤ ਸਿੰਘ ਉਹ ਤਾਂ 2018-19 ਦੇ ਵਿੱਚ ਕੈਨੇਡਾ ਤੋਂ ਆਇਆ ਸੀਗਾ ਤੇ ਜਿਹੜੀ ਲੇਡੀ ਅਕਿਊਜ਼ ਹੈਗੇ ਰੁਪਿੰਦਰ ਕੌਰ ਇਹ ਜਨਵਰੀ 2025 ਦੇ ਵਿੱਚ ਕੈਨੇਡਾ ਤੋਂ ਬਾਹਰ ਆਏ ਸੀ ਉੱਥੇ ਇਕੱਠੇ ਹੋਏ ਸੀ ਨਹੀਂ ਉੱਥੇ ਇਕੱਠੇ ਨਹੀਂ ਹੋਏ ਇਹਨਾਂ ਦਾ ਆਨਲਾਈਨ ਪਲੈਟਫਾਰਮ ਦੇ ਉੱਤੇ ਇਹਨਾਂ ਦੀ ਆਪਸ ਦੇ ਵਿੱਚ ਇੱਕ ਜਨਰਲ ਫਰੈਂਡਸ਼ਿਪ ਹੋਈ ਸੀ ਪਰਿਵਾਰ ਦਾ ਦੋਸ਼ ਹੈ ਕਿ ਇਹਨਾਂ ਦੇ ਨਾਲ ਕੋਈ ਹੋਰ ਵੀ ਇਨਵੋਲਵਮੈਂਟ ਹੋ ਸਕਦੀ ਹੈ ਕੀ ਲੱਗਦਾ ਕਿ ਹੋਰ ਵੀ ਇਹਨਾਂ ਦੇ ਨਾਲ ਕੋਈ ਸਾਸ਼ਿ ਦੇ ਵਿੱਚ ਖੁਜੀ ਇਟ ਇਜ਼ ਐਨ ਓਪਨ ਇਨਵੈਸਟੀਗੇਸ਼ਨ ਜਿਹੜਾ ਵੀ ਕੋਈ ਦੋਸ਼ੀ ਹੋਏਗਾ ਆਈ ਵਾਂਟ ਟੂ